ਸਾਡੀ ਜ਼ੋਨ ਵੀ ਮੇਰੀ ਮਾਤਾ ਗੁਰਨਾਮ ਕੌਰ ਜੀ ਮੇਰੇ ਨਾਲ ਬੈਠੇ ਨੇ, ਉਹ 2350 ਵੋਟਾਂ ਦੇ ਨਾਲ ਜਿੱਤੇ ਆ।
ਉਸ ਝੂਠ ਦਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਪਰਦਾਫਾਸ਼ ਬਹੁਤ ਸਮੇਂ ਤੋਂ ਹੋ ਰਿਹਾ ਹੈ।
ਪੰਜਾਬ 'ਚ ਸਾਡੇ ਮਾਨਸਾ ਜ਼ਿਲ੍ਹੇ 'ਚ ਅਸੀਂ ਚਾਰ ਜ਼ੋਨਾਂ 'ਚ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤੀਆਂ। ਵੀ ਮੇਰੇ ਵੋਟਰ ਸਪੋਰਟਰ ਭਾਈ ਨੇ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਖਾਸ ਕਰਕੇ ਮੈਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਦਲਰਾਜ ਸਿੰਘ ਜੀ ਭੂੰਦੜ ਸਾਹਿਬ ਤੇ ਪ੍ਰੇਮ ਕੁਮਾਰ ਅਰੋੜਾ ਜੀ, ਉਹਨਾਂ ਦਾ ਦਿਲੋਂ ਧੰਨਵਾਦੀ ਆ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ।
ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਝੂਠ ਬੋਲ ਕੇ ਆਈ ਸੀ। ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਲੂਜ਼ ਵੀ ਕੀਤੀਆਂ ਸੀਟਾਂ, ਬਹੁਤ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਹਾਰ ਹੋਈ ਹੈ। ਸਹੀ ਹੈ ਕਿ ਕਾਂਗਰਸ ਨੇ ਵੀ ਲੋਕਾਂ ਨੂੰ ਝੂਠ ਬੋਲ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਜਿਹੜੀਆਂ ਝੂਠੀਆਂ ਸਹੁੰਆਂ ਖਾ ਕੇ ਉਦੋਂ ਸਰਕਾਰ ਬਣਾਈ ਸੀ।
ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਲ ਓਵਰ ਪੰਜਾਬ 'ਚ ਹੀ ਜਿਹੜੀ ਅੱਜ ਚੜ੍ਹਦੀ ਕਲਾ, ਇਸੇ ਤਰ੍ਹਾਂ ਹੀ ਪੰਜਾਬ 'ਚ ਸਾਡੇ ਮਾਨਸਾ ਜ਼ਿਲ੍ਹੇ 'ਚ ਅਸੀਂ ਚਾਰ ਜ਼ੋਨਾਂ 'ਚ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤੀਆਂ ਤੇ ਬਹੁਤ ਵੱਡੀ ਲੀਡ ਨਾਲ ਜਿੱਤੀਆਂ। ਸਾਡੀ ਜ਼ੋਨ ਵੀ ਮੇਰੀ ਮਾਤਾ ਗੁਰਨਾਮ ਕੌਰ ਜੀ ਮੇਰੇ ਨਾਲ ਬੈਠੇ ਨੇ, ਉਹ 2350 ਵੋਟਾਂ ਦੇ ਨਾਲ ਜਿੱਤੇ ਆ। ਤੇ ਇਸ ਤੋਂ ਬਾਅਦ ਮੈਂ ਜਿੰਨੇ ਵੀ ਮੇਰੇ ਵੋਟਰ ਸਪੋਰਟਰ ਭਾਈ ਨੇ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਖਾਸ ਕਰਕੇ ਮੈਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਸਕੱਤਰ ਜਨਰਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ, ਦਲਰਾਜ ਸਿੰਘ ਜੀ ਭੂੰਦੜ ਸਾਹਿਬ ਤੇ ਪ੍ਰੇਮ ਕੁਮਾਰ ਅਰੋੜਾ ਜੀ, ਉਹਨਾਂ ਦਾ ਦਿਲੋਂ ਧੰਨਵਾਦੀ ਆ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਤੇ ਹੋਰ ਜਿੰਨੇ ਵੀ ਸਾਰੇ ਵੋਟਰ ਸਪੋਰਟਰ ਨੇ ਬਹੁਤ ਤਨ ਮਨ ਨਾਲ ਮਿਹਨਤ ਕੀਤੀ ਆ। ਮੈਂ ਸਮੁੱਚੇ ਵੋਟਰ ਸਪੋਰਟਰ ਤੇ ਮੇਰੇ 24 ਪਿੰਡ ਆ ਜਿਹੜੇ ਜ਼ੋਨ 'ਚ ਪੈਂਦੇ ਆ, ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਦੇਖੋ, ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਝੂਠ ਬੋਲ ਕੇ ਆਈ ਸੀ, ਉਸ ਝੂਠ ਦਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਪਰਦਾਫਾਸ਼ ਬਹੁਤ ਸਮੇਂ ਤੋਂ ਹੋ ਰਿਹਾ ਹੈ। ਇੱਕ ਸਾਲ ਬਾਅਦ ਹੀ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਲੋਕ ਜਿਹੜੇ ਝੂਠੇ ਲੋਕ ਹੈ, ਝੂਠ ਬੋਲ ਕੇ ਆਏ ਹੈ। ਔਰ ਕਾਂਗਰਸ ਬਾਰੇ ਆਪਾਂ ਪਹਿਲਾਂ ਪਤਾ ਹੀ ਹੈ ਕਿ ਕਾਂਗਰਸ ਨੇ ਵੀ ਲੋਕਾਂ ਨੂੰ ਝੂਠ ਬੋਲ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਜਿਹੜੀਆਂ ਝੂਠੀਆਂ ਸਹੁੰਆਂ ਖਾ ਕੇ ਉਦੋਂ ਸਰਕਾਰ ਬਣਾਈ ਸੀ। ਪੰਜਾਬ ਦੇ ਲੋਕ ਇਹ ਭਲੀ ਭਾਂਤੀ ਜਾਣਦੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਪਿੰਡਾਂ ਦੀ ਪਾਰਟੀ ਹੈ, ਪਿੰਡਾਂ ਦੇ ਜਿਹੜੇ ਵਿਕਾਸ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਹੈ। ਕਿਸਾਨਾਂ ਨੂੰ ਲੈ ਕੇ, ਗਰੀਬਾਂ ਨੂੰ ਲੈ ਕੇ, ਮਜ਼ਦੂਰਾਂ ਨੂੰ ਲੈ ਕੇ ਸਾਰਾ ਜਿੰਨਾ ਵੀ ਕੁਝ ਕੀਤਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਇਹ ਕੀਤਾ ਹੈਗਾ। ਔਰ ਤੁਸੀਂ ਦੇਖਿਆ ਹੁਣ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਚਾਰ ਜਿਹੜੀਆਂ ਸੀਟਾਂ ਹੈਗੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀਆਂ ਨੇ, ਔਰ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਲੂਜ਼ ਵੀ ਕੀਤੀਆਂ ਸੀਟਾਂ, ਬਹੁਤ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਹਾਰ ਹੋਈ ਹੈ।
ਔਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਔਰ ਦਲਰਾਜ ਸਿੰਘ ਭੂੰਦੜ ਸਾਹਿਬ ਜਿਹੜੇ ਜੋ ਮਿਹਨਤ ਉਹਨਾਂ ਨੇ ਸਰਦਾਰ ਗੁਰਪ੍ਰੀਤ ਸਿੰਘ ਦੀ ਮਾਤਾ ਜਿਹੜੇ ਸਾਡੇ ਬੈਠੇ ਆ ਗੁਰਨਾਮ ਕੌਰ, ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਨਵਾਜਣ ਤੋਂ ਬਾਅਦ ਜੋ ਉਹਨਾਂ ਨੇ ਮਿਹਨਤ ਕੀਤੀ ਔਰ ਇਹਨਾਂ ਦਾ ਵੀ ਜਿਹੜਾ ਨਿੱਜੀ ਰਸੂਖ ਔਰ ਇਹਨਾਂ ਦੀ ਮਿਹਨਤ ਸਦਕਾ ਅੱਜ ਜਿਹੜੀ ਇਹ ਜਿੱਤ ਹੋਈ ਹੈ ਔਰ ਲੋਕਾਂ ਨੇ ਮੋਹਰ ਲਗਾ ਦਿੱਤੀ ਹੈ, ਕਿਉਂਕਿ 2350 ਦੇ ਲਗਭਗ ਵੋਟਾਂ ਤੇ ਜਿਹੜੀ ਜਿੱਤ ਹੋਈ ਹੈ, ਲੋਕਾਂ ਨੇ ਮੋਹਰ ਲਗਾ ਦਿੱਤੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਹੈ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਬਹੁਤ ਸਾਰੀ ਤਾਦਾਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਵਾਪਸ ਆ ਕੇ ਜੁੜਨਗੇ ਤੇ 2027 ਦੀ ਜਿਹੜੀ ਚੋਣ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਰਕਾਰ ਬਣੇਗੀ।